ਜਦੋਂ ਤਸਵੀਰਾਂ ਵਾਲੇ ਝੰਡੇ ਲਾ ਕੇ ਜਾਂ ਨਿਸ਼ਾਨ ਸਾਹਿਬ ਲਾ ਕੇ ਮੋਟਰਸਾਈਕਲਾਂ ਤੇ ਨੌਜਵਾਨ ਹਿਮਾਚਲ ਕੰਨੀ ਨੂੰ ਜਾਂਦੇ ਆ। ਪਿਛਲੇ ਦਿਨੀ ਅਮਨ ਸੂਦ ਨੇ ਜੋ ਉੱਥੇ ਕੀਤਾ, ਜੋ ਘਟਨਾਕ੍ਰਮ ਹਿਮਾਚਲ ਦੇ ਵਿੱਚ ਹੋਇਆ, ਹਿਮਾਚਲ ਤੋਂ ਬਾਅਦ ਪੰਜਾਬ 'ਚ ਬੱਸਾਂ ਭੰਨੀਆਂ ਗਈਆਂ, ਫਿਰ ਹਿਮਾਚਲ 'ਚ ਭੰਨੀਆਂ ਗਈਆਂ, ਦੂਜੇ ਪਾਸੇ ਖਾਲਿਸਤਾਨ ਮੁਰਦਾਬਾਦ, ਸੰਤਾਂ ਦੀਆਂ ਤਸਵੀਰਾਂ ਉੱਧਰ ਬੱਸਾਂ ਤੇ, ਦੂਜੇ ਪਾਸੇ ਭਾਰਤ ਦੇ ਨਾਅਰੇ ਦਾ ਹੋਰ ਹਿੰਦੂ ਰਾਸ਼ਟਰ ਦੀਆਂ ਨਾਅਰੇ। ਇਹ ਕੀ ਦੇਖਦੇ ਹੋ ਤੁਸੀਂ ਇਹ ਸਾਰਾ ਸਿਸਟਮ ਵੀ ਪੰਜਾਬ
ਪੰਜਾਬ ਨੂੰ ਕੋਈ ਖਾਸ ਦਿਸ਼ਾ ਵੱਲ ਧੱਕਿਆ ਜਾ ਰਿਹਾ?
ਹੂੰ
ਪੁਲਿਸ ਰਾਜ ਜਿਹੜਾ ਮੈਂ ਤੁਹਾਨੂੰ ਕਿਹਾ, ਸੰਤਾਂ ਦੀ ਤਸਵੀਰ ਤੇ ਰੌਲਾ ਦੇਖ ਲਓ ਤੁਸੀਂ, ਕਿਸਾਨ ਕਿਵੇਂ ਡਾਂਗਾਂ ਨਾਲ, ਮਤਲਬ ਉਹਨਾਂ ਦੀ ਸਮਾਨ ਦੀ ਇੰਨੀ ਲੁੱਟ ਹੋਈ ਆ, ਟਰਾਲੀਆਂ, ਟਰੈਕਟਰ, ਹੋਰ ਕਿੰਨਾ ਫੜ ਤਾਂ ਆਰਾਮ ਨਾਲ ਗਏ, ਕਿਉਂਕਿ ਉਹਨਾਂ ਨੇ ਲੜਨਾ ਤਾਂ ਹੈ ਨਹੀਂ ਸੀ ਪੁਲਿਸ ਨਾਲ।
ਹੂੰ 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 ਜੀ।
ਪਰ ਜਿਹੜਾ ਇਹ ਮੌਕਾ ਹੁੰਦਾ ਕਿ ਜ਼ਿੰਮੇਵਾਰੀ ਹੁੰਦੀ ਆ ਵੀ ਆਹ ਤੁਹਾਡਾ ਸਮਾਨ ਪਿਆ, ਇਸ ਤੋਂ ਬਾਅਦ ਤੁਸੀਂ ਆ ਕੇ ਲੈ ਜਿਓ, ਮਤਲਬ ਲੁੱਟ ਮਚਾਤੀ।
ਹੂੰ ਹੂੰ ਹੂੰ
ਹੁਣ ਤੱਕ ਬਰਾਮਦਗੀਆਂ ਹੋ ਰਹੀਆਂ ਨੇ ਉਹ ਸਾਰੇ ਕਾਸੇ ਦੀਆਂ ਨੁਕਸਾਨ ਪਹੁੰਚਾਉਣ ਵਾਲੀ ਗੱਲ ਆ ਨਾ ਜੀ, ਵੀ ਇਹ ਦਿਸ਼ਾ ਜਿਹੜੀ ਦਿੱਤੀ ਆ।
ਹੂੰ
ਦੇਖੋ, ਸਿੱਖ ਧਰਮ ਦੇ ਵਿੱਚ, ਸਿੱਖ ਫਲਸਫੇ 'ਚ ਤਸਵੀਰ ਦਾ ਕੋਈ ਨਾਂ ਨਹੀਂ।
ਹੂੰ ਹੂੰ ਕੋਈ ਨਾ ਨਹੀਂ।
ਗੁਰੂਆਂ ਦੀ ਤਾਂ ਤਸਵੀਰ ਦੀ ਉਹ ਮਨਾਹੀ ਆ, ਬੁੱਤ ਪੂਜਾ ਦੀ ਮਨਾਹੀ ਆ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਨੇ ਜਿਹੜਾ ਔਰੰਗਜ਼ੇਬ ਨੂੰ ਜਫਰਨਾਮਾ ਲਿਖਿਆ ਸੀ, ਉਹਦੇ ਵਿੱਚ ਉਹਨੇ ਕਿਹਾ ਸੀ ਆਪਣੀ ਸਾਂਝ ਆ ਇੱਕ, ਤੂੰ ਵੀ ਇੱਕ ਨੂੰ ਮੰਨਦਾ, ਤੂੰ ਵੀ ਇੱਕ ਨੂੰ ਮੰਨਦਾ, ਤੂੰ ਵੀ ਬੁੱਤ ਤੋੜਕਾ, ਮੈਂ ਵੀ ਬੁੱਤ ਤੋੜਕਾ, ਪਰ ਤੂੰ ਆਪਣੇ ਧਰਮ 'ਚ ਪੱਕਾ ਨਹੀਂ।
ਹੂੰ ਐਲਈਡੀ। ਹੂੰ ਹੂੰ
ਮੈਂ ਕਹਿੰਦਾ ਪੰਜਾਬ ਦਾ ਇੱਕ ਮਾਹੌਲ ਆ, ਇੱਕ ਬਾਹਰ ਮਾਹੌਲ ਆ। ਗੈਰ ਕਾਨੂੰਨੀ ਨਹੀਂ ਸੰਤਾਂ ਦੀ ਫੋਟੋ ਲਾਉਣੀ।
ਹੂੰ
ਖਾਲਸਾਈ ਨਿਸ਼ਾਨ ਆ ਜਿਹੜਾ ਕਿਸਾਨ ਅੰਦੋਲਨ ਵੇਲੇ ਵੀ ਇਹੀ ਮੁਹਿੰਮ ਚਲਾਈ ਸੀ ਨਾ, ਮੈਂ ਇੰਨੀ ਵੱਡੀ ਪੱਧਰ ਤੇ ਖਾਲਸਾਈ ਝੰਡੇ ਵੱਢ ਦੋ ਵੀ ਲੋਕਾਂ ਨੂੰ ਲੱਗੇ ਵੀ ਤਾਂ ਹੀ ਸਿੱਖਾਂ ਦਾ
ਹੂੰ ਹੂੰ ਹੈ ਹੀ ਸਿੱਖਾਂ ਦਾ ਤੇ ਖਾਲਿਸਤਾਨ ਦਾ ਮੋਰਚਾ।
ਚਲੋ ਉਹਨੂੰ ਰੰਗ ਜਿਹੜਾ ਦੇਣਾ ਸੀ, ਜਦੋਂ ਜੀਪ ਫੜੀ ਗਈ ਮਨਜੀਤ ਰਾਏ ਵਾਲੀ, ਉਹ ਉੱਥੋਂ ਫਿਰ ਨੰਗਾ ਹੋ ਗਿਆ ਕੰਮ ਵੀ ਇਹ ਮਿੱਥ, ਕਿਉਂਕਿ ਹੁਣ ਜੇ ਤੁਹਾਨੂੰ ਉੱਥੇ ਬੈਠੇ ਨੂੰ ਬਣਾਉਣ, ਕਿਉਂਕਿ ਇੱਕ ਸਤਿਕਾਰ ਆ, ਤੁਸੀਂ ਨਾ ਤਾਂ ਕਰ ਨਹੀਂ ਸਕਦੇ।
ਹੂੰ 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 ਜੀ।
ਤੁਹਾਡੇ ਟਰੈਕਟਰ ਤੇ ਇੱਕ ਪਾਸੇ ਉਹ ਲਾ ਦੇਣ, ਇੱਕ ਪਾਸੇ ਤੁਸੀਂ ਨਾ ਕਰ ਨਹੀਂ ਸਕਦੇ।
ਹੂੰ
ਸੋ ਤੁਸੀਂ ਪਹਿਲੀ ਗੱਲ ਤੀਰਥਾਂ ਬਾਰੇ ਸਿੱਖੀ ਚ ਕੀ ਸੰਕਲਪ ਆ?
ਹੂੰ
ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ, ਤਨ ਖੋਟੇ ਮਨ ਚੋਰ।
ਹੂੰ
ਮਤਲਬ ਤੁਸੀਂ ਮਨੀਕਰਨ ਦਾ ਕੀ ਸਿੱਖ ਇਤਿਹਾਸ ਚ ਥਾਂ ਜੀ, ਹੇਮਕੁੰਡ ਦਾ ਕੀ ਥਾਂ ਜੀ, ਤੁਸੀਂ ਇਹ ਦੇਖੋ ਬੜੀ ਵੱਡੀ ਕੰਟਰੋਵਰਸੀ ਆ।
ਹੂੰ ਹੂੰ ਹੂੰ
ਫਿਰ ਤੁਸੀਂ ਉਸ ਤਰ੍ਹਾਂ ਜਾਂਦੇ ਹੋ ਜਿਵੇਂ ਹਮਲਾਵਰ ਹੁੰਦੇ ਆ।
ਹੂੰ ਹੂੰ
ਤੁਹਾਨੂੰ ਪਤਾ ਸਾਡਾ ਤੇ ਉਹਨਾਂ ਦਾ ਸੰਤਾਂ ਪ੍ਰਤੀ ਰਵੱਈਆ ਵੱਖਰਾ, ਨਿਸ਼ਾਨਾ ਪ੍ਰਤੀ ਵੱਖਰਾ।
ਹੂੰ ਹੂੰ
ਹਰ ਇੱਕ ਮੋਟਰਸਾਈਕਲ ਤੇ ਨਿਸ਼ਾਨ ਲਾਉਣੇ, ਸੰਤਾਂ ਦੀ ਫੋਟੋ ਲਾਉਣੀ, ਫਿਰ ਤੁਹਾਨੂੰ ਇਹ ਤਾਂ ਪਤਾ ਨਾ ਵੀ ਇਹਦਾ ਰਿਐਕਸ਼ਨ ਹੋਊ, ਤੁਹਾਨੂੰ ਵੀ ਬਚਾਅ ਕਰਨਾ ਚਾਹੀਦਾ, ਉਧਰਲਿਆਂ ਨੂੰ ਵੀ ਬਚਾਅ ਕਰਨਾ ਚਾਹੀਦਾ।
ਹੂੰ
ਹੁਣ ਹਿਮਾਚਲ ਹਰਿਆਣੇ ਨਾਲ ਪਿਆ ਹੋਇਆ ਪੰਗਾ, ਹੁਣ ਹਿਮਾਚਲ ਤੇ ਪੰਜਾਬ ਦਾ ਪੰਗਾ ਪਾ ਰਹੇ ਨੇ।
ਹੂੰ
ਮਤਲਬ ਤੂੰ ਦੇਖੋ ਗੱਲ ਤੋਰ ਕਿੱਧਰ ਨੂੰ ਰਹੇ ਨੇ ਸਾਰੇ ਕਾਸੇ ਤੋਂ।
ਨਹੀਂ, ਪੂਰੇ ਪੰਜਾਬ 'ਚ ਸ਼ਿਵ ਸੈਨਾ ਦੇ ਜਿੱਥੇ ਹਿੰਦੂ ਕਿਸੇ ਦਾ ਘਰ ਆ ਹਿੰਦੂ ਦਾ ਜਾਂ ਹੋਰ, ਤਾਂ ਉਹਨਾਂ ਨੇ ਹਿੰਦੂ ਰਾਸ਼ਟਰ ਦੀ ਜੋ ਗੱਲ ਕਰਦੇ ਨੇ, ਸ਼ਿਵ ਸੈਨਾ ਦੇ ਝੰਡੇ ਨੇ ਉਹ ਆਪਣੇ ਘਰਾਂ ਤੇ ਚੜ੍ਹਾਏ ਹੋਏ ਨੇ, ਤੇ ਆਪਾਂ ਨੂੰ ਜਦੋਂ ਉਹ ਝੰਡਿਆਂ ਤੋਂ ਇਤਰਾਜ਼ ਨਹੀਂ ਤਾਂ ਫਿਰ ਖਾਲਸਾ ਹੀ ਨਿਸ਼ਾਨ ਤੋਂ ਜੇ ਕੋਈ ਮੋਟਰਸਾਈਕਲ ਤੇ ਕਿਸੇ ਤੇ ਲੱਗਿਆ ਹੋਇਆ ਤਾਂ ਕੀ ਇਤਰਾਜ਼ ਹੋ ਸਕਦਾ?
ਮੈਂ ਕਹਿੰਦਾ ਨਹੀਂ ਹੋਣਾ ਚਾਹੀਦਾ, ਪਰ ਜਦੋਂ ਭੜਕਾਹਟ ਪੈਦਾ ਹੁੰਦੀ ਹੈ।
ਹੂੰ ਹੂੰ।